ਮੇਰਾ ਨਾਮ ਗਰਮੀਤ ਸਿੰਘ ਪਿੰਡ ਛੇਖ ਤਹਿਸੀਲ ਗਿੱਦੜਵਾ ਹਲਕਾ ਵੀ ਗਿੱਦੜਵਾ ਤਾਂ ਆਊਟਸੋਰਸ ਆਲ ਪੰਜਾਬ ਯੂਨੀਅਨ ਵੱਲੋਂ ਮੈਨੂੰ ਮੇਰੇ ਭਰਾਵਾਂ ਨੇ ਫਤਵਾ ਦਿੱਤਾ ਤੇ ਮੈਂ ਆਪਣੀ ਜੋਬ ਤੋਂ ਕੁਰਬਾਨੀ ਦੇ ਕੇ ਮੈਂ ਆਪਣੀ ਆਊਟਸੋਰਸ ਜੋਬ ਜੋਬ ਛੱਡ ਕੇ ਤੇ ਮੈਂ ਮੇਰੇ ਭਰਾਵਾਂ ਵਾਸਤੇ ਮੈਦਾਨ ਦੇ ਵਿੱਚ ਉਤਰਿਆ ਆਊਟਸੋਰਸ ਮਜ਼ਦੂਰਾਂ ਦਾ ਇੰਨਾ ਸ਼ੋਸ਼ਣ ਹੋ ਰਿਆ ਨਾ ਬਾਈ ਜੀ ਕੱਲ ਕਹਿਣ ਸੁਣਨ ਤੋਂ ਪਾਸੇ ਆ ਕੋਈ ਤਨਖਾਹ ਦਾ ਸਿਸਟਮ ਨਹੀਂ ਕੋਈ ਬੰਦੇ ਦਾ ਕੈਰੀਅਰ ਨਹੀਂ ਕੋਈ ਪੁੱਛ ਨਹੀਂ ਕੋਈ ਪੜਤਾਲ ਨਹੀਂ ਬੰਦੇ ਨੂੰ ਦਿਮਾਗੀ ਤੌਰ ਤੇ ਟੌਰਚਰ ਕਰ ਰਿਆ ਅਫੀਸਰ ਵੀ ਕਰ ਰਹੇ ਆ ਔਰ ਸਰਕਾਰਾਂ ਵੀ ਕਰ ਰਹੀਆਂ ਔਰ ਸਰਕਾਰਾਂ ਦੇ ਬਣਾਏ ਜਿਹੜੇ ਪਲਾਨ ਆ ਇਹ ਇਹ ਬਿਲਕੁਲ ਗਲਤ ਆ ਅਨਸਾਨੀਅਤ ਦਾ ਘਾਣ ਕੀਤਾ ਜਾ ਰਿਆ ਆਊਟਸੋਰਸ ਕੰਟਰੈਕਟ ਆਸ਼ਾ ਵਰਕਰ ਭੈਣ ਜੀਆਂ ਆਂਗਣਵਾੜੀ ਇਨ ਅਦਰ ਮਾਇਕ ਮੈਂ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਜਿਹੜੇ ਕੱਚੇ ਕਿਸੇ ਵੀ ਤਰੀਕੇ ਨਾਲ ਇਹਨਾਂ ਨੇ ਰੱਖੇ ਹੋਏ ਆ ਉਹਨਾਂ ਨਾਲ ਬੇਵਜਾ ਤੱਕਾ ਨਜਾਇਜ਼ ਤੱਕਾ ਕੋਈ ਪੁੱਛ ਪੜਤਾਲ ਨਹੀਂ ਹੈਗੀ ਕਿਉਂ ਤੁਹਾਨੂੰ ਉਹ ਫੈਸਲਾ ਕਿਉਂ ਲੈਣਾ ਪਿਆ ਚੋਣ ਮੈਦਾਨ ਦੇ ਵਿੱਚ ਕਿਉਂ ਉਤਰਨਾ ਪਿਆ ਬਾਈ ਜੀ ਜਦੋਂ ਮੈਂ ਆਪਦੇ ਤਣ ਤੇ ਇਹ ਗੱਲਾਂ ਹੰਡਾਈਆਂ ਮੈਨੂੰ ਪਤਾ ਲੱਗਿਆ ਯਾਰ 10000 ਨਾਲ ਮੈਂ ਆਪਦਾ ਘਰ ਨਹੀਂ ਚਲਾ ਸਕਦਾ 10000 ਨਾਲ ਘਰ ਚਲਾਉਣਾ ਬਹੁਤ ਔਖੀ ਗੇੜਾ ਉਧਰੋਂ ਪੈਸੇ ਫੜਾ ਉਧਰੋਂ ਪੈਸੇ ਫੜਾ ਬਾਈ ਜੀ ਐਡੀ ਵੱਡੀ ਮਸੀਬਤ ਫੇਰ ਸਾਡੇ ਦੋਸਤਾਂ ਨੇ ਗਰੁੱਪ ਦੇ ਵਿੱਚ ਪਾਇਆ ਯਾਰ ਅਸੀਂ ਵੋਟ ਨਹੀਂ ਪਾਉਣੀ ਸਰਕਾਰ ਨੂੰ ਤੇ ਮੇਰਾ ਵੀ ਮਨ ਸੀ ਮੈਂ ਵੀ ਕਿਤੇ ਨਾ ਕਿਤੇ ਬਹੁਤ ਦੁਖੀ ਸੀ ਇਹ ਸਰਕਾਰ ਪਹਿਲੀਆਂ ਸਰਕਾਰਾਂ ਦਾ ਜ਼ਾਲਮ ਸੀ ਆਹ ਨਵੀਂ ਸਰਕਾਰ ਉਦੋਂ ਵੀ ਵੱਡਾ ਧੱਕਾ ਕਰਨ ਲੱਗ ਗਈ ਆ ਹੁਣ ਕਿਤੇ ਨਾ ਕਿਤੇ ਇਹਨਾਂ ਨੇ ਗਰਬੜੀ ਕੀਤੀ ਹੈਗੀ ਆ ਗਰਬੜੇ ਕੀਤੀ ਹੈ ਜਿੱਥੇ ਕਿਤੇ ਆਪਦੇ ਬੰਦੇ ਆਊਟਸੋਰਸ ਤੇ ਰੱਖਿਆ ਉਹ 35 35000 ਤੇ ਰੱਖਿਆ ਉਹਨਾਂ ਦੇ ਪ੍ਰੂਫ ਵੀ ਅਸੀਂ ਪੇਸ਼ ਕਰਾਂਗੇ ਚਲੋ ਬੰਦੇ ਨੂੰ ਕਮ ਸੋ ਕਮ ਬੰਦੇ ਨੂੰ ਆਪਦਾ ਸਿਸਟਮ ਚਲਾਉਣ ਵਾਸਤੇ 19 ਤਨਖਾਹ ਤਾਂ ਕਰਨ ਦੂਜਿਆਂ ਨੇ ਬਾਦਲ ਸਰਕਾਰ 2016 ਦੇ ਵਿੱਚ ਕਰ ਗਈ ਸੀ ਵਿਭਾਗ ਦੇ ਅੰਦਰ ਲੈ ਲਈ ਸੀ ਉਹਨੇ ਮੰਡੀ ਬੋਰਡ ਦੇ ਵਿੱਚ ਬੰਦੀ ਉਹਨਾਂ ਦੇ ਕੀ ਬੰਬ ਚੱਲ ਗਿਆ ਉਹ ਅੱਜ ਵਿਭਾਗ ਵਿੱਚ ਕੰਮ ਕਰੀ ਜਾਂਦੇ ਆ ਚਲੋ ਉਹਨਾਂ ਦਾ ਹੌਲੀ ਹੌਲੀ ਕਿਤੇ ਵੇਸ ਬਣ ਜਾਊਗਾ ਇਹ ਵੀ ਕਰ ਦਿੰਦੇ ਯਾਰ ਮੈਂ ਤਾਂ ਭਾਈ ਜੀ ਵੱਧ ਤੋਂ ਵੱਧ ਲੋਕਾਂ ਨੂੰ ਰੋਲਾ ਪਾਉਂਗਾ ਔਰ ਸੁਝਾਅ ਦਊਂਗਾ ਮੇਰੇ ਭਰਾਵਾਂ ਨੂੰ ਆਊਟਸੋਰਸ ਮੁਲਾਜ਼ਮਾਂ ਨੂੰ ਵੀ ਤੁਸੀਂ ਵੱਧ ਚੜ ਕੇ ਮੇਰਾ ਸਹਿਯੋਗ ਦਿਓ ਮੈਂ ਤੁਹਾਡੇ ਵਾਸਤੇ ਆਪਣੀ ਜੋਬ ਤੋਂ ਕੁਰਬਾਨੀ ਦਿੱਤੀ ਆ ਜਿਹੜੇ ਮੈਗਨਸ ਜੋਬ ਦਾ ਮੈਂ ਮਾਰਕੀਟ ਕਮੇਟੀ ਦੇ ਵਿੱਚ ਐ ਚੌਂਕੀਦਾਰ ਆਊਟਸੋਰਸ ਤੇ ਕੰਮ ਕਰਦਾ ਸੀ ਤੇ ਹੁਣ ਕਿਹੜੇ ਕਿਹੜੇ ਆਊਟਸੋਰਸ ਮੁਲਾਜ਼ਮਾਂ ਨੂੰ ਤੁਸੀਂ ਨਾਲ ਲੈ ਕੇ ਚੱਲੋਗੇ ਕਿੰਨਾ ਜ਼ਿਆਦਾ ਹੀ ਲੜ ਰਹੇ ਜਿੰਨੇ ਵੀ ਡਿਪਾਰਟਮੈਂਟ ਆਉਂਦੇ ਨੇ ਜਿੰਨੇ ਵੀ ਡਿਪਾਰਟਮੈਂਟ ਆਉਂਦੇ ਨੇ ਉਹਦੇ ਵਿੱਚ ਹਰ ਵਿਭਾਗ ਦੇ ਵਿੱਚ ਆਊਟਸੋਰਸ ਤੇ ਆ ਜ਼ਿਆਦਾਤਰ ਸਿਹਤ ਵਿਭਾਗ ਦੇ ਵਿੱਚ ਬਹੁਤ ਆਊਟਸੋਰਸਟੇ ਬੰਦੇ ਰੱਖੇ ਜਨਾਂ ਨੇ ਇਹ ਆਸ਼ਾ ਵਰਕਰਾਂ ਦੀ ਤਾਂ ਕੋਈ ਸੁਣਵਾਈ ਹੈ ਨਹੀਂ ਨਾ ਆਂਗਣਵਾੜੀ ਦੀ ਕੋਈ ਸੁਣਵਾਈ ਹੈ ਜੀ ਕਿੰਨੀ ਗਿਲਤੀ ਕਿੰਨੀ ਗੱਟੋੜੀ ਆਊਟਸੋਰਸ ਆਊਟਸੋਰਸ ਜੀ ਜੇ ਹਾਲ ਪੰਜਾਬ ਦੀ ਲਾਈਏ ਤਾਂ 70000 ਦੇ ਕਰੀਬ ਮਾਜਮਾ ਜੀ ਤਾਂ ਕੀ ਲੱਗਦਾ ਹੈਗਾ ਕਿ ਫਿਰ ਕੋਈ ਲੋਕ ਸਭਾ ਤੋਂ ਤੁਸੀਂ ਅਸੀਂ ਬਿਲਕੁਲ ਇਹਨਾਂ ਨੂੰ ਟੱਕਰ ਦੇਵਾਂਗੇ ਜੀ ਇਸ ਗੱਲ 'ਚ ਅਸੀਂ ਇਹਨਾਂ ਨੂੰ ਪੂਰਾ ਸਬਕ ਸਿਖਾਵਾਂਗੇ ਵੀ ਸਾਡੀ ਵੀ ਯਾਰ ਸਾਡੀ ਵੀ ਕੋਈ ਜ਼ਮੀਰ ਆ ਸਾਡੀ ਵੀ ਕੋਈ ਹਸੀਅਤ ਆ ਸਾਹਮਣੇ ਦੋ ਵੱਡੇ ਸੈਲੀਬ੍ਰਿਟੀ ਨੇ ਦੋ ਵੱਡੀਆਂ ਪਾਰਟੀਆਂ ਦੇ ਮਤਲਬ ਆਗੂ ਨੇ ਹਾਂਜੀ ਕਿਵੇਂ ਫੇਸ ਕਰੋਗੇ ਉਹਨਾਂ ਕਰ ਤੇ ਸਾਨੂੰ ਉਹ ਲੱਗਦੇ ਨਹੀਂ ਜੀ ਵੱਡੇ ਸਾਨੂੰ ਕੁਝ ਨਹੀਂ ਲੱਗਦੇ ਉਹ ਗੱਪੀ ਲੋਕ ਨੇ ਮਸਾਲੇ ਦਾ ਖੜਾ ਹਾਂ ਤੇ ਮਤਲਬ ਗੱਲ ਸਾਨੂੰ ਇਹ ਆ ਵੀ ਸਾਨੂੰ ਤਾਂ ਇਹ ਬਿਲਕੁਲ ਗੱਪੀ ਲੋਕ ਲੱਗਦੇ ਆ ਔਰ ਇਨਾਂ ਦੇ ਪੱਲੇ ਕੋਈ ਗੱਲ ਨਹੀਂ ਕਿਵੇਂ ਰਹੇਗਾ ਹੁਣ ਤੁਹਾਡਾ ਚੋਣ ਪ੍ਰਚਾਰ ਦੀ ਭਾਈ ਜੀ ਮੈਂ ਅਸੀਂ ਕੱਲ ਤੋਂ ਸ਼ੁਰੂ ਕਰ ਦਿਆਂਗੇ ਚੋਣ ਨਿਸ਼ਾਨ ਮੈਨੂੰ ਸਿਲੰਡਰ ਮਿਲ ਚੁੱਕਿਆ ਮੈਂ ਮੇਰੇ ਭਰਾਵਾਂ ਨੂੰ ਅਪੀਲ ਕਰਦਾ ਤੁਹਾਡੇ ਹਰੇ ਘਰ ਦੇ ਰਸੋਈ ਦੇ ਵਿੱਚ ਸਿਲੰਡਰ ਪਿਆ ਗਰੀਬ ਬੰਦੇ ਦੀ ਝੁੱਗੀ ਦੇ ਵਿੱਚ ਸਿਲੰਡਰ ਪਿਆ ਜਿਹੜਾ ਆਮ ਬੰਦਾ ਕੋਈ ਇੱਕ ਮਕਾਨ ਪਾ ਕੇ ਬੈਠਾ ਉਹਨੇ ਵੀ ਘਰ ਦੇ ਵਿੱਚ ਸਿਲੰਡਰ ਰੱਖਿਆ ਮੇਰਾ ਚੋਣ ਨਿਸ਼ਾਨ ਸਿਲੰਡਰ ਆ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਬਾਈ ਜੀ ਇਹ ਸਰਕਾਰ ਨੂੰ ਆਪਦਾ ਰੋਸ ਦਿਖਾਓ ਔਰ ਮੈਨੂੰ ਜਿਤਾਓ ਮੈਂ ਤੁਹਾਨੂੰ ਵੀਲ ਕਰਦਾ ਮੇਰਾ ਚੋਣ ਨਿਸ਼ਾਨ ਸਿਲੰਡਰ ਆ ਮੇਰੇ ਦੋਸਤਾਂ ਨੂੰ ਮੈਂ ਹਰੇਕ ਵਰਗ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਤੁਸੀਂ ਇਸ ਲੋ ਇਸ ਸਰਕਾਰ ਨੂੰ ਵੋਟ ਦੇ ਨਾਲ ਹੀ ਆਪਦਾ ਜੇਰਾ ਤੁਸੀਂ ਸ਼ਕਤੀ ਪ੍ਰਦਰਸ਼ਨ ਔਰ ਵਿਰੋਧ ਦਿਖਾ ਸਕਦੇ ਹੋ